SGPC ਅੰਤਰਿੰਗ ਕਮੇਟੀ ਦੀ ਅੱਜ ਅਹਿਮ ਬੈਠਕ, harjinder singh dhami ਦੀ ਅਗਵਾਈ 'ਚ ਹੋਵੇਗੀ ਸਾਲ ਦੀ ਆਖਰੀ ਮੀਟਿੰਗ। ਪਿਛਲੀ ਮੀਟਿੰਗ 'ਚ giani harpeet singh ਤੇ ਲੱਗੇ ਇਲਜ਼ਾਮਾਂ ਲਈ ਬਣਾਈ ਸੀ ਜਾਂਚ ਕਮੇਟੀ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਅੱਜ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ। ਪੰਜਾਬ ਸਰਕਾਰ ਨੇ ਦਾਖਲ ਕਰਨਾ ਹੈ ਜਵਾਬ। ਕੋਰਟ ਨੇ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਦੇਣ ਦੇ ਦਿੱਤੇ ਸੀ ਆਦੇਸ਼। ਮਰਨ ਵਰਤ ਦਾ ਅੱਜ 36ਵਾਂ ਦਿਨ। ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ। ਖਨੌਰੀ ਬਾਰਡਰ ਤੇ ਡੱਲੇਵਾਲ ਨੂੰ ਮਿਲੇ ਸਰਕਾਰ ਦੇ ਨੁਮਾਇੰਦੇ। ਮੈਡੀਕਲ ਟ੍ਰੀਟਮੈਂਟ ਲੈਣ ਦੀ ਕੀਤੀ ਅਪੀਲ, ਪਰ ਸਿਰਫ ਸੈਂਪਲ ਦੇਣ ਲਈ ਰਾਜ਼ੀ ਹੋਏ ਡੱਲੇਵਾਲ। ਐਸਕੇਐਮ ਨੇ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੀ ਮੀਟਿੰਗ ਦਾ ਸੱਦਾ ਕੀਤਾ ਐਕਸੈਪਟ। 3 ਜਨਵਰੀ ਨੂੰ ਪੰਚਕੁਲਾ 'ਚ ਹੋਵੇਗੀ ਮੀਟਿੰਗ। ਐਸਕੇਐਮ ਦੇ ਲੀਡਰਸ ਹੋਣਗੇ ਸ਼ਾਮਿਲ। ਦਿੱਲੀ 'ਚ ਅੱਜ ਤੋਂ ਗ੍ਰੰਥੀ ਪੁਜਾਰੀ ਸਨਮਾਨ ਯੋਜਨਾ ਲਈ ਸ਼ੁਰੂ ਹੋਵੇਗੀ ਰਜਿਸਟ੍ਰੇਸ਼ਨ। ਕਨੌਟ ਪਲੇਸ ਦੇ ਹਨੂਮਾਨ ਮੰਦਿਰ ਤੋਂ ਕੇਜਰੀਵਾਲ ਕਰਨਗੇ ਸ਼ੁਰੂਆਤ। ਰਜਿਸਟਰਡ ਪੁਜਾਰੀਆਂ ਤੇ ਗ੍ਰੰਥੀਆਂ ਨੂੰ ਮਿਲਣਗੇ ਹਰ ਮਹੀਨੇ 18,000। ਧਮਕੀ ਦੇਣ ਤੇ ਗੋਲਡੀ ਬਰਾੜ ਨੂੰ ਡੀਐਸਪੀ ਵਿਕਰਮ ਬਰਾੜ ਦਾ ਠੋਕਵਾਂ ਜਵਾਬ। ਪੁਲਿਸ ਕਰ ਰਹੀ ਆਪਣਾ ਕੰਮ, ਗਲਤ ਕੰਮ ਕਰੋਗੇ ਤਾਂ ਬਖਸ਼ਾਂਗੇ ਨਹੀਂ। ਦੋਸਾਂਝਾ ਵਾਲੇ ਦਾ ਅੱਜ ਲੁਧਿਆਣਾ 'ਚ ਹੋਵੇਗਾ ਸ਼ੋਅ। ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਕਰਨਗੇ ਪਰਫਾਰਮ। ਸੁਰੱਖਿਆ ਲਈ 2000 ਪੁਲਿਸ ਮੁਲਾਜ਼ਮ ਕੀਤੇ ਗਏ ਤੈਨਾਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ SGPC ਦੀ। SGPC ਅੰਤਰਿੰਗ ਕਮੇਟੀ ਦੀ ਅੱਜ ਅਹਿਮ ਬੈਠਕ, ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਪ੍ਰਧਾਨ harjinder singh dhami ਦੀ ਅਗਵਾਈ 'ਚ ਬੈਠਕ ਹੋਏਗੀ, ਮੀਟਿੰਗ ਹੋਏਗੀ ਸਵੇਰੇ ਤੜਕੇ 11 ਵਜੇ। ਪਹਿਲੇ 2 ਵਾਰ ਮੁਲਤਵੀ ਕੀਤੀ ਜਾ ਚੁੱਕੀ ਹੈ ਮੀਟਿੰਗ। ਪਹਿਲਾਂ 23 ਦਸੰਬਰ ਨੂੰ ਹੋਣੀ ਸੀ, ਪਰ SGPC ਪ੍ਰਧਾਨ harjinder singh dhami ਦੇ ਰੁਝੇਵਿਆਂ ਦੇ ਕਰਕੇ ਅੱਜ ਉਹ ਮੀਟਿੰਗ ਹੈ 30 ਦਸੰਬਰ ਨੂੰ ਕਰ ਦਿੱਤੀ ਗਈ ਸੀ, ਪਰ 30 ਦਸੰਬਰ ਨੂੰ ਵੀ ਮੁੜ ਤੋਂ ਆ ਮੀਟਿੰਗ ਮੁਲਤਵੀ ਕੀਤੀ ਗਈ ਸੀ, ਕਿਉਂਕਿ ਕਿਸਾਨਾਂ ਦੇ punjab bandh ਨੂੰ ਸਮਰਥਨ ਦੇਣ ਦੇ ਚਲਦੇ ਆ ਮੀਟਿੰਗ 31 ਦਸੰਬਰ ਯਾਨੀ ਕਿ ਅੱਜ ਸ਼ਿਫਟ ਕਰ ਦਿੱਤੀ ਗਈ ਸੀ। ਤੇ ਅੱਜ ਤੇਜਾ ਸਿੰਘ ਸਮੁੰਦਰੀ ਹਾਲ 'ਚ ਤਕਰੀਬਨ 11 ਵਜੇ ਆ ਮੀਟਿੰਗ ਹੋਏਗੀ। ਧਾਮੀ ਦੀ ਅਗਵਾਈ 'ਚ ਆ ਮੀਟਿੰਗ ਹੋਏਗੀ। ਪਿਛਲੀ ਮੀਟਿੰਗ 'ਚ ਅੰਤਰਿੰਗ ਕਮੇਟੀ ਨੇ giani harpeet singh ਤੇ ਐਕਸ਼ਨ ਲਿਆ ਸੀ ਤੇ 15 ਦਿਨਾਂ ਦੇ ਲਈ ਜਥੇਦਾਰੀ ਤੋਂ ਫਾਰਗ ਕਰਕੇ ਆ ਜਾਂਚ ਕਮੇਟੀ ਬਣਾਈ ਗਈ ਸੀ। ਅੰਤਰਿੰਗ ਕਮੇਟੀ ਨੇ ਇਹ ਐਕਸ਼ਨ 19 ਦਸੰਬਰ ਨੂੰ ਲਿਆ ਸੀ। ਅੱਜ ਉਹ ਮੀਟਿੰਗ ਹੈ ਲੁਧਿਆਣਾ 'ਚ ਹੋਈ ਸੀ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ 23 ਅਤੇ 30 ਦਸੰਬਰ ਦੀਆਂ ਮੀਟਿੰਗਾਂ ਮੁਲਤਵੀ ਕਰ ਦਿੱਤੀਆਂ ਗਈਆਂ ਸਨ। ਇਹ ਵੀ ਖਬਰਾਂ ਸਨ ਕਿ giani harpeet singh ਤੇ ਹੋਏ ਐਕਸ਼ਨ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਜੋ ਗਿਆਨੀ ਰਘਬੀਰ ਸਿੰਘ ਨੇ ਉਹ ਨਾਰਾਜ਼ ਨੇ। ਵੇਖਣਾ ਹੋਏਗਾ ਕਿ ਕੀ ਕੁਝ ਵਿਚਾਰ ਚਰਚਾ ਇਸ ਮੀਟਿੰਗ 'ਚ ਕੀਤੀ ਜਾਂਦੀ ਹੈ। ਕਾਬਿਲੇ ਗੌਰ ਹੈ ਕਿ ਜੋ giani harpeet singh ਨੇ ਉਹਨਾਂ ਦੇ ਸਾਡੂ ਦੇ ਵੱਲੋਂ, ਗੁਰਪ੍ਰੀਤ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਈ ਤਰ੍ਹਾਂ ਦੇ, ਤੇ ਉਹਨਾਂ ਦੇ ਵੱਲੋਂ ਹੀ SGPC ਨੂੰ ਇੱਕ ਸ਼ਿਕਾਇਤ ਪੱਤਰ ਦਿੱਤੀ ਗਈ ਸੀ। ਸ਼ਿਕਾਇਤ ਦੇ ਚਲਦੇ SGPC ਦੀ ਜੋ ਪਿਛਲੀ ਮੀਟਿੰਗ ਹੋਈ ਸੀ, ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਸਭ ਦੇ ਚਲਦੇ ਅੱਜ ਕੋਈ ਵੱਡਾ ਫੈਸਲਾ ਇਸ ਮੀਟਿੰਗ 'ਚ ਜੋ ਹੈ ਉਹ ਲਿਆ ਜਾ ਸਕਦਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਏਗੀ। ਸੁਪਰੀਮ ਕੋਰਟ ਨੇ ਡੱਲੇਵਾਲ ਦੀ ਸਿਹਤ ਦੀ ਸੁਰੱਖਿਆ ਕਰੇਗੀ। ਦੱਸ ਕਿ ਪੰਜਾਬ ਸਰਕਾਰ ਨੇ ਇੱਕ ਆਪਣਾ ਜਵਾਬ ਦਾਖਲ ਕਰਨਾ ਹੈ। ਪਿਛਲੀ ਸੁਣਵਾਈ ਤੇ ਸੁਪਰੀਮ ਕੋਰਟ ਨੇ ਡੱਲੇਵਾਲ ਦੇ ਇਲਾਜ ਦੇ ਆਦੇਸ਼ ਦਿੱਤੇ ਸਨ ਤੇ ਹਸਪਤਾਲ ਜਾਣ ਦੇ ਲਈ ਮਨਵਾਉਣ ਦੇ ਲਈ ਵੀ ਕਿਹਾ ਸੀ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਡੱਲੇਵਾਲ ਦੀ ਸਿਹਤ ਦੇ ਲਈ ਪੰਜਾਬ ਸਰਕਾਰ, ਸੂਬਾ ਸਰਕਾਰ ਜ਼ਿੰਮੇਵਾਰ ਹੈ। ਡੱਲੇਵਾਲ ਦੇ ਮਰਨ ਵਰਤ ਦਾ ਅੱਜ 36ਵਾਂ ਦਿਨ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨ ਹੀ ਪ੍ਰਸ਼ਾਸਨਿਕ ਕਮੇਟੀ ਇੱਕ ਪਹੁੰਚੀ ਸੀ। ਹਾਲਾਂਕਿ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਕਿ ਉਹ ਮਰਨ ਵਰਤ ਤੇ ਬੈਠੇ ਰਹਿਣ, ਪਰ ਜੋ ਮੈਡੀਕਲ ਟ੍ਰੀਟਮੈਂਟ ਹੈ ਉਹ ਜ਼ਰੂਰ ਲੈਣ। ਪਰ ਪਿਛਲੇ ਦਿਨ ਹੀ ਉਹਨਾਂ ਦੇ ਵੱਲੋਂ ਸੈਂਪਲਸ ਦੇਣ ਦੇ ਲਈ ਹਾਮੀ ਭਰ ਦਿੱਤੀ ਗਈ ਸੀ, ਪਰ ਕੋਈ ਵੀ ਮੈਡੀਕਲ ਟ੍ਰੀਟਮੈਂਟ ਉਹਨਾਂ ਦੇ ਵੱਲੋਂ ਨਹੀਂ ਲਿਆ ਗਿਆ। ਤੇ ਨਿਤ ਆਏ ਦਿਨ ਹੀ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਖਨੌਰੀ ਬਾਰਡਰ ਉੱਤੇ ਪਹੁੰਚਦੇ ਨੇ ਤੇ ਡੱਲੇਵਾਲ ਨੂੰ ਅਪੀਲ ਕੀਤੀ ਜਾਂਦੀ ਹੈ, ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਡੱਲੇਵਾਲ ਜੋ ਨੇ ਆਪਣਾ ਮਰਨ ਵਰਤ ਤੋੜ ਦੇਣ। ਜੇ ਮਰਨ ਵਰਤ ਨਹੀਂ ਤੋੜਨਾ ਤੇ ਐਟਲੀਸਟ ਆਪਣਾ ਜੋ ਮੈਡੀਕਲ ਟ੍ਰੀਟਮੈਂਟ ਲੈਣ। ਪਰ ਜਿਸ ਸਭ ਦੇ ਚਲਦੇ ਜੋ ਡੱਲੇਵਾਲ ਇਸ ਸਭ ਨੂੰ ਲੈ ਕੇ ਕੋਰੀ ਨਾ ਕਰ ਦਿੰਦੇ ਤੇ ਸੁਪਰੀਮ ਕੋਰਟ 'ਚ ਇਸ ਪੂਰੇ ਮਸਲੇ ਨੂੰ ਲੈ ਕੇ ਅੱਜ ਸੁਣਵਾਈ ਹੋਣੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਜਵਾਬ ਜੋ ਹੈ ਉਹ ਸੁਪਰੀਮ ਕੋਰਟ 'ਚ ਦਾਖਲ ਕਰਨਾ ਹੈ। ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਖਨੌਰੀ ਬਾਰਡਰ ਤੇ ਪੁਲਿਸ ਕਰਮਚਾਰੀਆਂ ਦੀ ਕਿਸਾਨਾਂ ਦੇ ਨਾਲ ਮੀਟਿੰਗ ਵੀ ਹੋਈ। ਸਾਬਕਾ ਏਡੀਜੀਪੀ ਨੇ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ। ਸਾਬਕਾ ਏਡੀਜੀਪੀ ਨੇ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ, ਰਿਕੁਐਸਟ ਕੀਤੀ। ਸਰਕਾਰੀ ਡਾਕਟਰਸ ਦੀ ਟੀਮ ਵੀ ਇਸ ਬਾਬਤ ਮੌਜੂਦ ਰਹੀ। ਸਿਰਫ ਸੈਂਪਲ ਦੇਣ ਦੇ ਲਈ ਹੀ ਰਾਜ਼ੀ ਹੋਏ ਨੇ ਜਗਜੀਤ ਸਿੰਘ ਡੱਲੇਵਾਲ। ਕੱਲ੍ਹ ਦੇਰ ਸ਼ਾਮ ਦੀਆਂ ਤਮਾਮ ਤਸਵੀਰਾਂ, ਕਿਉਂਕਿ ਐਸਐਸਪੀ ਪਟਿਆਲਾ ਨਾਨਕ ਸਿੰਘ ਵੀ ਮੌਕੇ ਤੇ ਉੱਥੇ ਮੌਜੂਦ ਸੀ। ਮੈਡੀਕਲ ਟੈਸਟ ਦੇ ਲਈ ਡੱਲੇਵਾਲ ਦੇ ਬਲੱਡ ਸੈਂਪਲਸ ਜੋ ਨੇ ਉਹ ਲਏ ਗਏ ਨੇ, ਕਿਉਂਕਿ ਅੱਜ ਪੰਜਾਬ ਸਰਕਾਰ ਦੇ ਵੱਲੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੋ ਜਵਾਬ ਹੈ ਉਹ ਦਾਖਲ ਕੀਤਾ ਜਾਣਾ ਹੈ। ਸੁਪਰੀਮ ਕੋਰਟ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਡੱਲੇਵਾਲ ਨੂੰ ਮਨਾਉਣ, ਮੈਡੀਕਲ ਟ੍ਰੀਟਮੈਂਟ ਉਹਨਾਂ ਨੂੰ ਦਿੱਤਾ ਜਾਏ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਏ, ਜਿਸ ਸਭ ਦੇ ਚਲਦੇ ਇੱਕ ਦਿਨ ਪਹਿਲਾਂ ਵੀ ਜੋ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਟੀਮ ਹੈ ਉੱਥੇ ਪਹੁੰਚੀ। ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤੇ ਪਿਛਲੇ ਸ਼ਾਮ ਦੀਆਂ, ਕੱਲ ਦੇਰ ਸ਼ਾਮ ਦੀਆਂ ਤਮਾਮ ਤਸਵੀਰਾਂ ਜਦੋਂ ਕਿ ਏਡੀਜੀਪੀ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਐਸਐਸਪੀ ਨਾਨਕ ਸਿੰਘ ਵੀ ਉੱਥੇ ਪਹੁੰਚੇ ਤੇ ਕੋਸ਼ਿਸ਼ ਕੀਤੀ ਗਈ ਕਿ ਡੱਲੇਵਾਲ ਨੂੰ ਮਨਾਇਆ ਜਾਏ, ਐਟਲੀਸਟ ਕਿ ਮੈਡੀਕਲ ਟ੍ਰੀਟਮੈਂਟ ਲੈਣ, ਪਰ ਡੱਲੇਵਾਲ ਦੇ ਵੱਲੋਂ ਜੋ ਹੈ ਬਸ ਬਲੱਡ ਸੈਂਪਲਸ ਹੀ ਦਿੱਤੇ ਗਏ।
ਦੇਖੋ, ਅੱਜ ਉਹਨਾਂ ਦਾ ਆਲਮੋਸਟ 36ਵਾਂ ਦਿਨ ਹੈ ਜਿਹੜਾ ਕਿ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਔਰ ਅੱਜ ਮੈਡੀਕਲ ਟੀਮਸ ਨਾਲ ਲੈ ਕੇ ਗਏ ਸੀਗੇ। ਇਹਨਾਂ ਦੇ ਬਲੱਡ ਸੈਂਪਲਸ ਲੈ ਗਏ, ਐਗਜ਼ਾਮੀਨੇਸ਼ਨ ਹੋਇਆ, ਪੂਰੀ ਟੀਮ ਸੀਗੀ ਔਰ ਆਲਮੋਸਟ 20 ਤਰ੍ਹਾਂ ਦੇ ਜਿਹੜੇ ਇਹਨਾਂ ਦੇ ਆਰਗਨਸ ਦੇ ਟੈਸਟ ਵਗੈਰਾ ਅੱਜ ਫਿਰ ਕਰਵਾਏ ਨੇ ਔਰ ਉਹਦੀ ਰਿਪੋਰਟ ਛੇਤੀ ਆ ਜਾਏਗੀ। ਬਾਕੀ ਵੀਕਨੈਸ ਜ਼ਰੂਰ ਹੈਗੀ ਹੈ, ਲੇਕਿਨ ਮੋਰਲ ਉਹਨਾਂ ਦਾ ਬੜਾ ਅਪ ਹੈ ਔਰ ਪੂਰੇ ਗੱਲਬਾਤ ਵੀ ਕਰ ਰਹੇ ਸੀਗੇ ਔਰ ਮੈਂ ਕਹਿ ਸਕਦਾ ਕਿ will power strong ਹੈ ਔਰ ਦੂਜੇ ਪਾਸੇ ਜਿਹੜਾ ਹੈਗਾ, ਅਸੀਂ ਤਾਂ ਫਿਰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਮੈਡੀਕਲ ਏਡ ਲੈਣੀ ਚਾਹੀਦੀ ਹੈ ਔਰ ਮੈਡੀਕਲ ਵਾਸਤੇ ਹੈ, ਲੇਕਿਨ ਸੈਂਪਲਸ ਵਗੈਰਾ ਉਹਨਾਂ ਨੇ ਅੱਜ ਦਿੱਤੇ ਆ, ਬਲੱਡ ਸੈਂਪਲਸ।
ਸੋ ਤੁਹਾਨੂੰ ਲੱਗਦਾ ਵੀ ਇਹ ਸ਼ੁਰੂਆਤ ਹੋ ਰਹੀ ਹੈ ਹੌਲੀ ਹੌਲੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸੈਂਪਲਿੰਗ ਹੋਣੀ ਸ਼ੁਰੂ ਹੋ ਗਈ ਹੈ? ਪਹਿਲਾਂ ਸੈਂਪਲਿੰਗ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆ ਰਹੀ ਸੀ, ਤੁਸੀਂ ਅੱਜ ਨਾਲ ਆਏ ਹੋ, ਸੈਂਪਲਿੰਗ ਦੀ ਸ਼ੁਰੂਆਤ ਹੋਈ ਹੈ। ਲਗਾਤਾਰ ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਮੈਡੀਕਲ ਅਸਿਸਟੈਂਸ ਲੈਣੀ ਚਾਹੀਦੀ ਹੈ। ਕਿੱਦਾਂ ਦੇਖਦੇ ਪਏ ਆ, ਕਿੰਨਾ ਕੁ ਲੱਗਦਾ ਵੀ ਥੋੜਾ ਸਮਾਂ ਲੱਗੇਗਾ ਜਾਂ? ਤੇ ਦੂਸਰੀ ਗੱਲ, ਮੀਟਿੰਗਾਂ ਤੁਸੀਂ ਇੱਥੇ ਕਰਦੇ ਪਏ ਹੋ, ਕੇਂਦਰ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਸਰਕਾਰ ਤੋਂ ਸਰਕਾਰ?
ਦੇਖੋ, ਮੀਟਿੰਗਾਂ ਦੇ ਨਾਲ ਹੀ ਇਹੋ ਜਿਹੇ ਜਿਹੜੇ ਹੁੰਦੇ ਨੇ ਮਸਲੇ, ਉਹ ਹੱਲ ਹੁੰਦੇ ਨੇ, ਕਿਉਂਕਿ ਅਲਟੀਮੇਟਲੀ ਮੀਟਿੰਗਾਂ ਜਿਹੜੀਆਂ ਉਹ ਹਰ ਪੱਧਰ ਤੇ ਹੁੰਦੀਆਂ ਨੇ। ਇਹਨਾਂ ਨਾਲ ਕਾਫੀ ਰੂਟੀਨ ਦੇ ਨਾਲ ਮੀਟਿੰਗਸ ਹੋ ਰਹੀਆਂ ਨੇ ਔਰ ਕੱਲ ਵੀ ਕਾਫੀ ਮੀਟਿੰਗਸ ਹੋਈਆਂ। ਡੱਲੇਵਾਲ ਸਾਹਿਬ ਨਾਲ ਵੀ ਗੱਲ ਹੋਈ ਔਰ ਉਸ ਤੋਂ ਬਾਅਦ ਜਿਹੜੇ ਨਾਲ ਕਿਸਾਨ ਜਿਹੜੇ ਲੀਡਰਸ ਨੇ, ਉਹਨਾਂ ਨਾਲ ਵੀ ਹੋਈ ਹੈ। ਸੋ ਹੋਪਫੁਲ ਆ ਕੁਛ ਨਾ ਕੁਛ ਹੱਲ ਗੱਲਾਂ ਬਾਤਾਂ ਨਾਲ ਹੋਏਗਾ ਇੱਕ ਪਾਸੇ। ਸੈਕਿੰਡ, ਉਹਨਾਂ ਦੀ ਹੈਲਥ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ ਔਰ ਉਹ ਮੈਡੀਕਲ ਐਗਜ਼ਾਮੀਨੇਸ਼ਨ ਬਹੁਤ ਕਲੋਜ਼ ਵਾਚ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੀ ਜਿਹੜੀ ਹੈ ਹੈਲਥ ਨਾ ਕਿਤੇ ਡਿਟੀਰੀਓਰੇਟ ਹੋਵੇ, ਕੋਈ ਇਹੋ ਜਿਹੀ ਕੋਈ ਐਮਰਜੈਂਟ ਸਿਚੁਏਸ਼ਨ ਨਾ ਬਣੇ। ਔਰ ਥਰਡਲੀ ਜਿਹੜਾ ਮੋਟੀਵੇਟ ਤਾਂ ਉਹਨਾਂ ਨੂੰ ਅਸੀਂ ਕਰ ਹੀ ਰਹੇ ਹਾਂ ਕਿ ਆਪਣੀ ਜਿਹੜੀ ਹੈ ਉਹ ਜਿਹੜੇ ਮੈਡੀਕਲ ਏਡ ਜਿਹੜੀ ਹੈ ਉਹ ਲਈ ਜਾਏ ਤਾਂ ਕਿ ਉਹਨਾਂ ਦਾ ਤੰਦਰੁਸਤੀ ਰਵੇ ਔਰ ਆਪਣਾ ਜਿਹੜਾ ਉਹਨਾਂ ਦਾ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਉਹ ਰਿਜ਼ੋਲਵ ਕਰ ਸਕਣ।
ਇਸ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਥ ਦਿੱਤਾ ਹੈ। ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ ਡੱਲੇਵਾਲ ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, ਡੱਲੇਵਾਲ ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਸੋਚਿਆ ਕਿ ਡੱਲੇਵਾਲ ਸਾਹਿਬ ਜਿਹੜੇ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਦੀਆਂ ਮੰਗਾਂ ਲਈ ਬੈਠਾ, ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ 4 ਜਨਵਰੀ। 4 ਜਨਵਰੀ ਨੂੰ ਇਸੇ ਥਾਂ ਖਨੌਰੀ ਦੇ ਵਿੱਚ ਲੱਖਾਂ ਦਾ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, ਪੰਜਾਬ ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ ਸੜਕਾਂ ਤੇ ਆਏ ਹੋ, ਆਸ ਕਰਦੇ ਹਾਂ ਪਰਿਵਾਰਾਂ ਸਮੇਤ 4 ਜਨਵਰੀ ਨੂੰ ਖਨੌਰੀ ਪਹੁੰਚ ਕੇ ਡੱਲੇਵਾਲ ਸਾਹਿਬ ਦੀ ਜਿਹੜੀ ਭਾਵਨਾ ਮੈਂ ਜ਼ਰੂਰ 1 ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਸਾਡੀ ਬੇਨਤੀ ਪ੍ਰਵਾਨ ਕਰਨਗੇ।
ਤਾਂ ਮੈਂ ਸਾਡੀ ਸਰਕਾਰ ਨੂੰ ਵੀ, ਮੈਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਬਈ ਜਦੋਂ ਸੱਤਿਆਗ੍ਰਹਿ ਵਰਗੇ ਅੰਦੋਲਨ ਕੁਚਲ ਦਿੱਤੇ ਜਾਣ, ਕੋਈ ਔਖੇ ਨਹੀਂ ਕੁਚਲਨੇ ਸਰਕਾਰ ਲਈ। ਸਰਕਾਰ ਕੋਲੇ ਫੋਰਸਾਂ ਹੁੰਦੀਆਂ ਨੇ, ਉਹਨਾਂ ਫੋਰਸਾਂ ਨਾਲ ਕੁਚਲ ਸਕਦੀਆਂ ਨੇ, ਪਰ ਜਿਸ ਵੇਲੇ ਸੱਤਿਆਗ੍ਰਹਿ ਵਰਗੇ ਅੰਦੋਲਨ ਕੁਚਲ ਦਿੱਤੇ ਜਾਣ, ਸਾਡੀਆਂ ਸੰਵਿਧਾਨਕ ਸੰਸਥਾਵਾਂ ਅਜਿਹੇ ਹੁਕਮ ਦੇਣ ਲੱਗ ਜਾਣ, ਤਾਂ ਫਿਰ ਲੋਕਾਂ ਦਾ ਕੀ ਬਣੇਗਾ? ਲੋਕਾਂ ਦਾ ਵਿਸ਼ਵਾਸ ਸ਼ਾਂਤਮਈ ਅੰਦੋਲਨਾਂ ਤੋਂ ਤੇ ਸੱਤਿਆਗ੍ਰਹਿ ਵਰਗੇ ਅੰਦੋਲਨਾਂ ਤੋਂ ਚੱਕਿਆ ਜਾਂਦਾ ਹੈ, ਤਾਂ ਫਿਰ ਲੋਕਾਂ ਦਾ ਮਨ ਆਪਣੇ ਆਪ ਅਗਰੈਸਿਵ ਲੜਾਈਆਂ ਵੱਲ ਨੂੰ ਮੁੜ ਜਾਂਦਾ ਹੈ, ਤੇ ਜਿਹੜਾ ਦੇਸ਼ ਲਈ ਬਹੁਤਾ ਚੰਗਾ ਨਹੀਂ ਹੁੰਦਾ। ਸੋ ਇਸ ਲਈ ਅਪੀਲ ਹੈ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ, ਸਾਡੀ ਭਾਰਤ ਸਰਕਾਰ ਨੂੰ ਕਿ ਇਹ ਲੋਕਾਂ ਦੀਆਂ ਮੰਗਾਂ ਨੇ, ਇਹ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨੇ, ਇਹ ਕੋਈ ਸਾਡੀ ਕਿਸੇ ਦੀ ਇਕੱਲੇ ਦੀ ਨਹੀਂ, ਅਸੀਂ ਵੀ ਭਾਰਤ ਦਾ ਹਿੱਸਾ ਹੈ ਕਿਸਾਨ ਵੀ। ਇਸ ਕਰਕੇ ਸਰਕਾਰ ਇਹਨਾਂ ਮੰਗਾਂ ਤੇ ਧਿਆਨ ਦੇਵੇ।
ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੀ ਮੀਟਿੰਗ 'ਚ ਐਸਕੇਐਮ ਸ਼ਾਮਲ ਹੋਏਗਾ। ਜ਼ਿਕਰਯੋਗ ਹੈ ਕਿ ਐਸਕੇਐਮ ਨੇ ਕਮੇਟੀ ਦਾ ਸੱਦਾ ਸਵੀਕਾਰ ਕਰ ਲਿਆ ਹੈ, ਐਕਸੈਪਟ ਕਰ ਲਿਆ ਹੈ। 3 ਜਨਵਰੀ ਨੂੰ ਆ ਹਾਈ ਪਾਵਰ ਕਮੇਟੀ ਦੀ ਮੀਟਿੰਗ ਹੋਏਗੀ। ਪੰਚਕੂਲਾ 'ਚ ਆ ਮੀਟਿੰਗ ਦਾ ਵੈਨਿਊ ਰੱਖਿਆ ਗਿਆ ਹੈ। ਸੇਵਾ ਮੁਕਤ ਜਸਟਿਸ ਨਵਾਬ ਸਿੰਘ ਦੀ ਅਗਵਾਈ 'ਚ ਆ ਮੀਟਿੰਗ ਹੋਏਗੀ ਤੇ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੀ ਮੀਟਿੰਗ ਸ਼ਾਮਲ ਹੋਵੇਗਾ ਐਸਕੇਐਮ। ਐਸਕੇਐਮ ਨੇ ਕਮੇਟੀ ਦਾ ਜੋ ਸੱਦਾ ਹੈ ਉਹ ਸਵੀਕਾਰ ਕਰ ਲਿਆ ਹੈ। 3 ਜਨਵਰੀ ਨੂੰ, ਆਉਂਦੀ 3 ਜਨਵਰੀ ਨੂੰ ਹਾਈ ਪਾਵਰ ਕਮੇਟੀ ਦੀ ਮੀਟਿੰਗ ਹੋਏਗੀ। ਪੰਚਕੂਲਾ 'ਚ ਆ ਮੀਟਿੰਗ ਹੋਏਗੀ ਤੇ ਸੇਵਾ ਮੁਕਤ ਜਸਟਿਸ ਨਵਾਬ ਸਿੰਘ ਦੀ ਅਗਵਾਈ 'ਚ ਆ ਮੀਟਿੰਗ ਹੋਏਗੀ।
ਉਹਨਾਂ ਨਾਲ ਅਸੀਂ ਵਿਚਾਰ ਚਰਚਾ, ਇੱਕ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਉਹ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਉਹਨਾਂ ਦੀਆਂ ਮੰਗਾਂ ਬਾਰੇ ਚਰਚਾ ਕਰੂਗੀ। ਉਹਦੇ ਲਈ ਐਸਕੇਐਮ ਨੂੰ ਇੱਕ ਚਿੱਠੀ ਮਿਲੀ ਆ, ਜਿਹਦੀ ਮੀਟਿੰਗ 3 ਤਰੀਕ ਨੂੰ ਪੰਚਕੁਲਾ rest house, PWD rest house ਦੇ ਵਿੱਚ ਬੁਲਾਈ ਗਈ ਆ। ਉਹਦੇ ਨਵਾਬ ਸਿੰਘ ਜਿਹੜੇ ਨੇ ਚੀਫ ਜਸਟਿਸ, ਉਹਦੇ ਮੁਖੀ ਨੇ। ਉਹ ਕਮੇਟੀ ਦੇ ਨਾਲ ਅਸੀਂ ਫੈਸਲਾ ਕੀਤਾ, ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ, ਉਹਨਾਂ ਨਾਲ ਅਸੀਂ ਵਿਚਾਰ ਚਰਚਾ ਕਰਾਂਗੇ। ਅਸੀਂ ਕਦੇ ਵੀ ਕਿਸੇ ਨਾਲ ਵਿਚਾਰ ਚਰਚਾ ਜਾਂ ਟੇਬਲ ਮੀਟਿੰਗ ਤੋਂ ਨਹੀਂ ਭੱਜੇ। ਐਸਕੇਐਮ ਨੂੰ ਜਦ ਵੀ ਕਿਸੇ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਆਉਂਦਾ, ਅਸੀਂ ਹਮੇਸ਼ਾ ਉਹਨਾਂ ਨਾਲ ਵਿਚਾਰ ਚਰਚਾ ਕਰਦੇ ਹਾਂ। ਵਿਚਾਰ ਚਰਚਾ ਕਰਕੇ ਆਪਣੀਆਂ ਮੰਗਾਂ ਮਨਵਾਉਣ ਦਾ ਯਤਨ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਮੇਟੀਆਂ ਦੇ ਜਿਹੜੇ ਫੈਸਲੇ ਨੇ ਟਾਈਮ ਬੰਦ ਹੋਣੇ ਚਾਹੀਦੇ ਨੇ। ਅੱਗੇ ਵੀ ਬੜੀਆਂ ਕਮੇਟੀਆਂ ਸਰਕਾਰਾਂ ਵੱਲੋਂ ਬਣਾਈਆਂ ਜਾਂਦੀਆਂ, ਪਰ ਉਹ ਫੈਸਲੇ ਫਾਈਲਾਂ ਦੇ ਵਿੱਚ ਰਹਿ ਜਾਂਦੇ ਨੇ। ਅਸੀਂ ਕਹਾਂਗੇ ਜਿਹੜੇ ਫੈਸਲੇ ਕਮੇਟੀ ਦੇਵੇਗੀ, ਸਰਕਾਰ ਉਹਨਾਂ ਤੇ ਪੂਰਾ ਉਤਰੇ, ਸਰਕਾਰ ਉਹਨਾਂ ਫੈਸਲਿਆਂ ਨੂੰ ਮਹੀਨੇ 2 ਮਹੀਨੇ ਦੇ ਵਿੱਚ ਲਾਗੂ ਕਰੇ।
ਸਮਰਥਨ 'ਚ ਕਿਸਾਨਾਂ ਨੇ punjab ਦਾ ਚੱਕਾ ਜਾਮ ਕਰ ਦਿੱਤਾ। ਬੰਦ ਦੇ ਕਾਰਨ ਥਾਂ-ਥਾਂ ਤੇ ਲੋਕ ਪਰੇਸ਼ਾਨ ਨਜ਼ਰ ਆਏ ਤਾਂ ਕਈ ਥਾਵਾਂ ਤੇ ਬਹਿਸਬਾਜ਼ੀ ਵੀ ਹੋਈ।
ਬੰਦ ਸਮਰਥਕਾਂ ਦਾ ਸੜਕ ਤੇ ਕਬਜ਼ਾ, ਬੰਦ ਸਮਰਥਕਾਂ ਦਾ ਰੇਲਵੇ ਟਰੈਕ ਤੇ ਧਰਨਾ, ਦੁਕਾਨਾਂ ਤੇ ਤਾਲਾ, ਸਕੂਲ ਕਾਲਜ ਵੀ ਬੰਦ। ਸਵੇਰੇ 7 ਵਜੇ ਤੋਂ ਹੀ ਬੰਦ ਦੀ ਤਿਆਰੀ ਸੀ, ਪਰ ਉਸ ਵਕਤ ਤੱਕ ਘੱਟ ਹੀ ਲੋਕ ਸੜਕਾਂ ਤੇ ਉਤਰੇ। ਹਾਲਾਂਕਿ ਜਿਵੇਂ-ਜਿਵੇਂ ਦਿਨ ਚੜ੍ਹਦਾ ਗਿਆ, ਬੰਦ ਦਾ ਅਸਰ ਵੱਧਦਾ ਗਿਆ ਅਤੇ ਹੌਲੀ-ਹੌਲੀ ਸਭ ਕੁਝ ਬੰਦ ਹੋ ਗਿਆ। ਪਟਿਆਲਾ, ਬਠਿੰਡਾ, ਲੁਧਿਆਣਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਮੋਹਾਲੀ, amritsar, ਫਿਰੋਜ਼ਪੁਰ ਅਤੇ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਦੱਸ ਰਹੀਆਂ ਨੇ ਕਿ ਬੰਦ ਦਾ ਕਿੰਨਾ ਅਸਰ ਸੀ। ਕਰੀਬ 140 ਥਾਵਾਂ ਤੇ ਬੰਦ ਸਮਰਥਕ ਹਾਈਵੇ ਅਤੇ ਰੇਲਵੇ ਟਰੈਕ ਤੇ ਬੈਠੇ ਰਹੇ। ਇਸ ਦੌਰਾਨ amritsar ਜਲੰਧਰ, ਪਾਣੀਪਤ ਦਿੱਲੀ, amritsar ਜੰਮੂ ਟ੍ਰੈਫਿਕ ਪੂਰੀ ਤਰ੍ਹਾਂ ਠੱਪ ਹੋ ਗਿਆ।
ਸਰਾਂ ਦੇ ਵਿੱਚ ਪਹੁੰਚਣਾ ਹੈ, ਪਰ ਇਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਕਿ ਅੱਜ ਪੰਜਾਬ ਬੰਦ ਹੈ।
ਮਰਨ ਵਰਤ ਤੇ ਬੈਠੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਨੇ ਬੰਦ ਦਾ ਸਮਰਥਨ ਕਰਨ ਦੇ ਲਈ punjab ਦੇ ਲੋਕਾਂ ਦਾ ਧੰਨਵਾਦ ਕੀਤਾ।
ਆਪ ਸਭ punjab ਵਾਸੀਆਂ ਨੇ punjab ਬੰਦ ਦੇ ਸੱਦੇ ਨੂੰ ਸਫਲਤਾ ਦਿੱਤੀ ਹੈ। ਹਰ ਵਰਗ ਤੋਂ ਸਾਡੇ ਵੀਰਾਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ ਸਹਿਯੋਗ ਦਿੱਤਾ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਔਰ ਤਹਿ ਦਿਲੋਂ ਸਭ ਦਾ ਮੈਂ ਧੰਨਵਾਦੀ ਹਾਂ।
ਉਧਰ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਨੇ ਦਾਅਵਾ ਕੀਤਾ ਕਿ ਬੰਦ ਪੂਰੀ ਤਰ੍ਹਾਂ ਦੇ ਨਾਲ ਸਫਲ ਰਿਹਾ ਅਤੇ ਇਸ ਦੌਰਾਨ ਕੋਈ ਵੀ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ।
तो ये पूरी तरह अपने आप में punjab बंद सफल हुआ। इसी के साथ साथ हमने जो भी बाराती आए, चाहे दूल्हा थी चाहे दुल्हन थी, बहुत सारे टोल प्लाजों के ऊपर हमारे किसान लीडरों ने उन्हें शगुन भी दिया और उनको आगे भी अगर उनकी गाड़ी फंस गई जाम में तो हमने उनको निकाल कर आगे भेजा। जहां कोई एम्बुलेंस अव्वल तो फंसी नहीं फंसी तो हमने उन्हें आप खुद किसान लीडरों ने निकाल कर आगे की ओर लेकर गए।
ਭਾਵੇਂ ਹੀ ਕਿਸਾਨ ਲੀਡਰ ਇਸ ਗੱਲ ਦਾ ਦਾਅਵਾ ਕਰਦੇ ਨਜ਼ਰ ਆਏ ਕਿ ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ, ਪਰ ਕਈ ਥਾਵਾਂ ਤੇ ਬੰਦ ਨੂੰ ਲੈ ਕੇ ਲੋਕ ਪਰੇਸ਼ਾਨ ਦਿਖੇ ਅਤੇ ਸਮਰਥਕਾਂ ਦੇ ਨਾਲ ਉਲਝਦੇ ਨਜ਼ਰ ਆਏ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਖੰਨਾ ਵਿੱਚ ਦਿੱਲੀ amritsar ਹਾਈਵੇ ਤੇ ਬੰਦ ਸਮਰਥਕ ਕਿਸਾਨਾਂ ਅਤੇ ਰਾਹਗੀਰਾਂ ਦੇ ਵਿਚਾਲੇ ਬਹਿਸ ਹੋ ਗਈ ਅਤੇ ਯਾਤਰੀ ਪਰੇਸ਼ਾਨ ਦਿਖੇ।
ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਵੀਰੇ। ਕੋਈ ਦਵਾਈ ਲੈਣੀ ਆ ਕਹਿੰਦੇ ਤੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ, ਉਹ ਯਾਰ
ਕਿਉਂ ਲੜੇ ਸੀ, ਕਿਉਂ ਲੜੀਏ?
ਬੰਦ ਸਮਾਪਤ ਹੋਣ ਦੇ ਬਾਅਦ ਲੋਕਾਂ ਨੇ ਰਾਹਤ ਦੀ ਸਾਹ ਲਈ ਅਤੇ ਉਹ ਆਪੋ ਆਪਣੇ ਸਫ਼ਰ ਤੇ ਨਿਕਲ ਪਏ। ਰਾਜਪੁਰਾ ਤੋਂ ਨਪਿੰਦਰ ਬਰਾੜ ਦੇ ਨਾਲ ਲਾਡੋਵਾਲ ਟੋਲ ਪਲਾਜ਼ਾ ਤੋਂ ਪੰਕਜ ਕਪਾਹੀ, amritsar ਤੋਂ ਰਜੀਵ ਸ਼ਰਮਾ ਤੇ ਲੁਧਿਆਣਾ ਤੋਂ ਰਜਿੰਦਰ ਅਰੋੜਾ, ਨਿਊਜ਼ 18।
ਹੁਣ ਗੱਲ ਅੱਤਵਾਦੀ ਗੋਲਡੀ ਬਰਾੜ ਦੀ, ਜਿਸ ਦੀ ਡੀਐਸਪੀ ਬਿਕਰਮ ਬਰਾੜ ਦੇ ਨਾਲ ਇੱਕ ਆਡੀਓ ਕਾਲ ਸਾਹਮਣੇ ਆਈ ਹੈ। ਜਦੋਂ ਗੋਲਡੀ ਬਰਾੜ ਨੇ ਡੀਐਸਪੀ ਬਰਾੜ ਨੂੰ ਧਮਕੀ ਦੇਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਡੀਐਸਪੀ ਨੇ ਵੀ ਠੋਕਵਾ ਜਵਾਬ ਦਿੱਤਾ ਤੇ ਸਾਫ਼ ਚੇਤਾਵਨੀ ਦਿੱਤੀ ਕਿ ਜਿਹੜਾ ਵੀ ਕਾਨੂੰਨ ਨੂੰ ਹੱਥ ਵਿੱਚ ਲਵੇਗਾ, ਬਖਸ਼ਿਆ ਨਹੀਂ ਜਾਵੇਗਾ।
ਸਿੱਧੂ ਮੂਸੇਵਾਲਾ ਕਤਲकांड ਦਾ ਮਾਸਟਰਮਾਈਂਡ ਅੱਤਵਾਦੀ ਗੋਲਡੀ ਬਰਾੜ, ਪੰਜਾਬ ਦੇ ਵਿੱਚ ਅਨੇਕਾਂ ਹੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਗੋਲਡੀ ਬਰਾੜ, ਜਿਸ ਦੀ ਡੀਐਸਪੀ ਬਿਕਰਮ ਬਰਾੜ ਦੇ ਅੱਗੇ ਬੋਲਤੀ ਬੰਦ ਹੋ ਗਈ। ਬਿਕਰਮ ਬਰਾੜ ਜੋ ਗੈਂਗਸਟਰਾਂ ਦੇ ਖਿਲਾਫ ਕਈ ਆਪਰੇਸ਼ਨਾਂ ਦੀ ਅਗਵਾਈ ਕਰ ਚੁੱਕੇ ਨੇ, ਗੈਂਗਸਟਰਾਂ ਦੇ ਮਨਸੂਬਿਆਂ ਨੂੰ ਢੇਰ ਕਰ ਚੁੱਕੇ ਨੇ ਤੇ ਗੋਲਡੀ ਬਰਾੜ ਦੀ ਬਿਕਰਮ ਬਰਾੜ ਦੇ ਨਾਲ ਇੱਕ ਆਡੀਓ ਕਾਲ ਸਾਹਮਣੇ ਆਈ ਹੈ। ਜਦੋਂ ਗੋਲਡੀ ਬਰਾੜ ਨੇ ਧਮਕੀ ਦੇਣੀ ਸ਼ੁਰੂ ਕੀਤੀ ਤਾਂ ਡੀਐਸਪੀ ਬਰਾੜ ਨੇ ਵੀ ਠੋਕਵੇਂ ਜਵਾਬ ਦਿੱਤੇ।
ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ।
ਬਰਾੜ ਸਾਹਿਬ, ਆਪਾਂ ਤੇਰੇ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਕਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਤਾਂ ਰੱਖੀ ਹੋਵੇ।
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ, ਜੇ ਨਹੀਂ ਰੱਖੀ ਚੰਗੀ ਗੱਲ ਆ।
ਯਾਰ ਤੇ ਮਾਰ ਕੇ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ।
ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ। ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ। ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿਣਾ ਨਾ ਅਸੀਂ ਬਹੁਤ ਅਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ।
ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਿਹਾ। ਬਿਕਰਮ ਬਰਾੜ ਨੇ ਜਿੱਥੇ ਗੋਲਡੀ ਬਰਾੜ ਨੂੰ ਹਰ ਗੱਲ ਤੇ ਮੂੰਹ ਤੋੜਵਾਂ ਜਵਾਬ ਦਿੱਤਾ, ਉੱਥੇ ਉਸ ਵੱਲੋਂ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਉਹ ਵਾਰਦਾਤਾਂ ਵੀ ਗਿਣਾਈਆਂ, ਜਿਸ ਦੇ ਵਿੱਚ ਡੇਰਾ ਪ੍ਰੇਮੀ ਦੇ ਕਤਲ ਦਾ ਵੀ ਜ਼ਿਕਰ ਹੋਇਆ।
ਗੋਲਡੀ, ਗੋਲਡੀ ਤੂੰ ਵੀ ਇੱਥੋਂ ਹੀ ਗਿਆ, ਗੱਲ ਸਮਝ ਲੈ ਮੇਰੀ। ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਹੈ। ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਵਾਲੇ ਕੰਮ ਨਹੀਂ ਜੀ, ਕੁਛ ਨਹੀਂ ਜੀ। ਆਹ ਪ੍ਰਦੀਪ ਵਾਲਾ, ਫਿਰ RPG ਚ ਨਰੇਸ਼ ਆ ਗਿਆ, ਇਹ ਕੀ ਕੰਮ ਸੀਗੇ?
ਡੀਐਸਪੀ ਵਿਕਰਮ ਬਰਾੜ ਨੇ ਗੋਲਡੀ ਬਰਾੜ ਨੂੰ ਸਿੱਧੀ ਚੇਤਾਵਨੀ ਦਿੱਤੀ ਕਿ ਜੇ ਕੋਈ ਵੀ ਪੰਜਾਬ ਦਾ ਮਾਹੌਲ ਖਰਾਬ ਕਰੇਗਾ, ਕਾਨੂੰਨ ਨੂੰ ਹੱਥ ਵਿੱਚ ਲਵੇਗਾ ਤਾਂ ਬਖਸ਼ਿਆ ਨਹੀਂ ਜਾਵੇਗਾ।
ਕੋਈ ਟਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਗਧੇ, ਠੀਕ ਹੈ ਨਾ? ਪਰ ਜਿਹੜੀ ਆਹ ਗਲਤ ਫਹਿਮੀਆਂ ਨੇ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਜੀ, ਮੁਖਬਰ ਇਹ ਜੀ, ਉਹ ਤੁਹਾਡੀਆਂ ਕਰੀ ਜਾਓ ਆਪਦੀਆਂ। ਸਾਡਾ ਤਾਂ ਸਾਡੇ ਆਪਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ।
ਜ਼ਿਕਰਯੋਗ ਹੈ ਕਿ ਇਸ ਪੂਰੀ ਗੱਲਬਾਤ ਦੇ ਵਿੱਚ ਉਹਨਾਂ ਤਮਾਮ ਵਾਰਦਾਤਾਂ ਦਾ ਜ਼ਿਕਰ ਕੀਤਾ ਗਿਆ ਜਿਸ ਨੂੰ ਅੰਜਾਮ ਗੋਲਡੀ ਬਰਾੜ ਤੇ ਉਸ ਦੇ ਸਾਥੀਆਂ ਦੇ ਵੱਲੋਂ ਦਿੱਤਾ ਗਿਆ ਤੇ ਇੱਕ ਇੱਕ ਵਾਰਦਾਤ ਨੂੰ ਲੈ ਕੇ ਗੋਲਡੀ ਬਰਾੜ ਨੂੰ ਕਟਹਿਰੇ ਵਿੱਚ ਖੜਾ ਕੀਤਾ। Bureau report, news 18 Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਦਿੱਲੀ 'ਚ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਦੀ ਸ਼ੁਰੂਆਤ ਹੋਣ ਲੱਗੀ ਹੈ। ਦਿੱਲੀ 'ਚ ਅੱਜ ਤੋਂ ਇਸ ਬਾਬਤ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਜਾਏਗੀ। ਅਰਵਿੰਦ ਕੇਜਰੀਵਾਲ ਰਜਿਸਟ੍ਰੇਸ਼ਨ ਸ਼ੁਰੂ ਕਰਨਗੇ। ਜ਼ਿਕਰਯੋਗ ਹੈ ਕਿ ਕਨੌਟ ਪਲੇਸ ਦੇ ਹਨੂਮਾਨ ਮੰਦਿਰ ਤੋਂ ਇਸ ਦੀ ਸ਼ੁਰੂਆਤ ਕੀਤੀ ਜਾਏਗੀ। ਦਿੱਲੀ 'ਚ ਕੱਲ ਕੇਜਰੀਵਾਲ ਨੇ ਯੋਜਨਾ ਦਾ ਐਲਾਨ ਕੀਤਾ ਸੀ। ਯੋਜਨਾ ਦੇ ਤਹਿਤ ਪੁਜਾਰੀ ਤੇ ਗ੍ਰੰਥੀਆਂ ਨੂੰ ਹਰ ਮਹੀਨੇ 18,000 ਰੁਪਏ ਦਿੱਤੇ ਜਾਣਗੇ ਤੇ ਅੱਜ ਖੁਦ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦਿੱਲੀ ਦੇ ਕਨੌਟ ਪਲੇਸ ਹਨੂਮਾਨ ਮੰਦਿਰ ਪਹੁੰਚਣਗੇ ਤੇ ਆ ਪੂਰੀ ਸਕੀਮ ਦੀ ਸ਼ੁਰੂਆਤ ਕਰਨਗੇ, ਰਜਿਸਟ੍ਰੇਸ਼ਨ ਇਸ ਦੀ ਸ਼ੁਰੂ ਕਰਨਗੇ। ਉਸ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਕਿ ਜਦੋਂ ਹੀ ਉਹਨਾਂ ਦੀ ਸਰਕਾਰ ਆਏਗੀ ਤੇ ਹਰ ਮਹੀਨੇ ਜੋ ਗ੍ਰੰਥੀ ਹੋਣਗੇ ਜਾਂ ਪੁਜਾਰੀ ਹੋਣਗੇ, ਉਹਨਾਂ ਨੂੰ ਹਰ ਮਹੀਨੇ 18,000 ਰੁਪਏ ਦਿੱਤੇ ਜਾਣਗੇ।
केजरीवाल जी से मिलके और आप लोगों से मिलके, क्योंकि ये बहुत ही हमारे को खुशी हुई जो ये केजरीवाल जी ने जो ये योजना निकाली है कि जो ये अपने ग्रंथी सिंहों के लिए और मंदिरों के पुजारी के लिए जो 18,000 की जो सेवा हर महीने के लिए देने के लिए इन्होंने जो आज ये ऐलान किया है, तो हम इनका बहुत बहुत धन्यवाद करते हैं और आगे के लिए भी यही आगे के लिए सब के लिए सेवा करते रहें। वाहिगुरु जी का खालसा, वाहिगुरु जी की फतेह। बस हमारी यही मांग पूरी हो गई, हमने आगे क्या रखनी है, जो आगे भगवान करे।
बीजेपी अपने षड्यंत्र करती रहे और हम अपनी सेवाएं करते रहेंगे। देखिए, दो प्रत्यक्ष आप उदाहरण इसके ले सकते हैं, महिला सम्मान योजना और संजीवनी योजना के सिर्फ ऐलान किया था और उसके रजिस्ट्रेशन के लिए लंबी लंबी लाइनें लगी, 25 लाख से ज़्यादा रजिस्ट्रेशन चंद दिनों के अंदर हो गए। तो भारतीय जनता पार्टी को चिंता हो गई ये तो चुनाव से पहले ही रिजल्ट डिक्लेयर हो गया। पर लोगों को ये मालूम है कि ये कोई 15 लाख रुपए का मोदी जी का वादा नहीं है जिसको चुनाव के बाद जुमला कह के और लोगों को कह दिया जाएगा जी ये तो हमने चुनाव जीतने के लिए यूं ही बोल दिया गया था। अरविंद केजरीवाल जी जो बोलते हैं वो करके।
किया उन्होंने ये कहा कि हम आप मंदिर के पुजारियों को और <clears throat> gurdwara के ग्रंथियों को 18-18 हजार रुपया सम्मान राशि देंगे। हाँ, संतुष्ट हैं, संतोष है हम लोगों को। नहीं, कुछ नहीं।
उन्होंने हम लोगों को बुलाया और संतुष्ट होकर बात किया और बात करके उन्होंने कहा कि सारे मंदिरों के जितने भी हमारे दिल्ली के मंदिर हैं उन मंदिरों के सभी पुजारियों के लिए 18,000 रुपये मासिक बांधने की उन्होंने वचन दिया है। आगे जैसा प्रभु चाहेंगे वैसा होगा। संतुष्ट क्या, पारितोषिक है तो संतुष्टि होना पड़ेगा। थोड़ा बहुत किसी ने तो सोचा, थोड़ा बहुत सोचा तो सही। अब देखो, आशा पे दुनिया टिकी है, तो उम्मीद जैसे उन्होंने किया वैसे हमको भी करना है और हमने भी किया है। आगे जैसा प्रभु चाहे। हाँ, कुछ ना कुछ तो असर आएगा।